ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ। ਤੁਸੀਂ ਫੈਰੀ ਦਾ ਡਿਜ਼ਾਈਨ ਔਰ ਸਟਾਈਲ ਦੇਖ ਹੀ ਲਿੱਤਾ ਹੋਏਗਾ, ਦੋਨੋਂ ਸਟਾਈਲਸ ਕਿਸ ਤਰ੍ਹਾਂ ਨੇ, ਐ ਕਰਕੇ ਔਰ ਐ ਕਰਕੇ ਕੀਤੇ ਨੇ, ਠੀਕ ਹੈ ਨਾ?
ਨਹੀਂ, ਪਹਿਲਾਂ ਐ ਸੀ, ਦੂਜਾ ਐ ਸੀ, ਐ ਸੀ, ਐ ਸੀ ਤੇ ਐ ਸੀ।
ਤੇ ਤੁਹਾਨੂੰ ਪਤਾ ਹੈ ਕੱਲ ਦਾ ਮੈਂ ਵੀਡੀਓ ਨਹੀਂ ਬਣਾ ਪਾਈ, ਥੋੜਾ ਬਿਜ਼ੀ ਸੀ ਔਰ ਇੱਕ ਆਪਣੇ ਮਨ ਨਾਲ ਕੁਝ ਗੱਲਾਂ ਕਰਨਾ ਚਾਹੁੰਦੀ ਸੀ ਜਿਹੜੀਆਂ ਕਿ ਮੈਂ ਆਪਣੇ ਆਪ ਨੂੰ ਲੈ ਕੇ ਥੋੜਾ ਡਿਸਟਰਬ ਸੀ, ਪਰੇਸ਼ਾਨ ਸੀ, ਪਰ ਮੈਨੂੰ ਨਹੀਂ ਸੀ ਪਤਾ ਮੈਂ ਕਿਉਂ ਪਰੇਸ਼ਾਨ ਆ, ਫਿਰ ਵੀ ਮੈਂ ਪਰੇਸ਼ਾਨ ਸੀ। ਤੇ ਇਸ ਲਈ ਅੱਜ ਦਾ ਵੀਡੀਓਜ਼ ਮੈਂ ਸੋਚਿਆ ਚਲੋ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ, ਸਮਾਂ ਹੈਗਾ ਹੈ ਸਾਡੇ ਕੋਲੋਂ ਗੱਲਬਾਤ ਕਰਨ ਲਈ। ਤੇ ਅੱਜ ਮਾਰਨਿੰਗ ਟਾਈਮ ਬਹੁਤ ਗਰਮੀ ਸੀ, ਬਹੁਤ ਗਰਮੀ ਸੀ। ਫੋਰਮਨ ਕੇ ਮੈਕਸਿਮਮ ਸਵੇਰੇ ਕਿੰਨਾ ਮਤਲਬ ਡਿਗਰੀ ਮੌਸਮ ਹੋਏਗਾ? ਮੇਰੇ ਹਿਸਾਬ ਨਾਲ ਤਾਂ ਚੁਤਾਲੀ, ਚਾਲੀ, ਬਤਾਲੀ, ਤਰਤਾਲੀ ਦੇ ਪਾਸ-ਪਾਸ ਹੈਗਾ ਸੀ, ਕਿਉਂਕਿ ਉਹ ਤੁਹਾਨੂੰ ਪਤਾ ਹੈ ਗਿਆਰਾਂ ਵਜੇ ਦੇ ਪਾਸ ਜਦੋਂ ਮੈਂ ਹਾਊਸ ਕਲੀਨਿੰਗ ਕਰ ਰਹੀ ਹਾਂ ਜਾਂ ਫੋਰਮੈਨ ਮੇਰੀ ਸਪੋਰਟ ਕਰ ਰਹੀ ਜਾਂ ਸਾਥ ਦੇ ਰਹੀ ਮੇਰਾ, ਤੇ ਤੁਹਾਨੂੰ ਪਤਾ ਉਸ ਟਾਈਮ ਇੰਨੀ ਜ਼ਿਆਦਾ ਗਰਮੀ ਸੀ, ਇੰਨੀ ਗਰਮੀ ਸੀ ਤੇ ਇੱਦਾਂ ਲੱਗਦਾ ਸੀ ਕਿ ਜਿੱਦਾਂ ਨਾ ਉੱਪਰੋਂ ਦੀ ਨਾ ਆਪਣੇ ਆਪ ਹੀ ਸ਼ਾਵਰ ਚੱਲੀ ਜਾ ਰਿਹਾ,
ਸਵੇਰੇ ਅੱਠ ਨਹੀਂ, ਤਰਤਾਲੀ, ਚੁਤਾਲੀ, ਪੰਤਾਲੀ ਆਲਮੋਸਟ। ਉਹ ਵੀ ਗਰਮੀ ਦਾ, ਉਹ ਵੀ ਗਰਮੀ ਦਾ।
ਤੇ ਇੰਨੀ ਕੁ ਜ਼ਿਆਦਾ ਮਤਲਬ ਗਰਮੀ ਸੀ। ਔਰ ਤੁਹਾਨੂੰ ਪਤਾ ਹੈ ਫਿਰ ਜਦੋਂ ਮੈਂ ਵਾਸ਼ੇਬਲ ਕੱਪੜੇ ਉੱਪਰ ਆਪਣਾ ਵਾਸ਼ੇਬਲ ਕਰਨ ਲਈ ਗਈ ਹਾਂ ਆਪਣਾ ਟੈਰਿਸ ਤੇ, ਤੇ ਉਸ ਤੋਂ ਬਾਅਦ ਤਿੰਨ ਵਜੇ ਤੋਂ ਬਾਅਦ ਮੌਸਮ ਇੱਕਦਮ ਢਲਿਆ ਹੈ। ਤੇ ਢਲਿਆ ਵੀ ਇਸ ਤਰ੍ਹਾਂ ਦਾ ਹੈ ਕਿ ਮਤਲਬ ਹਲਕਾ ਹਲਕਾ ਹਵਾ ਚੱਲਣੀ ਸ਼ੁਰੂ ਹੋ ਗਈ ਤੇ ਥੋੜਾ ਜਿਹਾ ਜਿਹੜਾ ਮੌਸਮ ਉਹ ਅੱਛੀ ਪ੍ਰਭਾਵ ਦੇ ਵਿੱਚ ਆ ਗਿਆ।
ਵੈਸੇ ਅੱਜ ਬਾਰਿਸ਼ ਵੀ ਹੈਗੀ ਆ।
ਤੇ ਬਾਰਿਸ਼ ਤੇ ਹੈਗੀ ਸੀ। ਫੋਰਮੈਨ ਮੰਮੀ ਮੈਨੂੰ ਕਹਿ ਰਹੀ ਸੀ, ਮੰਮਾ ਤੁਸੀਂ ਕਲੋਥਿੰਗ ਵਾਸ਼ ਨਾ ਕਰੋ, ਅੱਜ ਬਹੁਤ ਸਾਰੀ ਬਾਰਿਸ਼ ਹੋ ਜਾਣੀ ਹੈ। ਪਰ ਮੈਂ ਇਹਦੇ ਮਗਰ ਨਹੀਂ ਲੱਗੀ, ਕਿਉਂਕਿ ਕਰਨਾ ਤੇ ਕਰਾਉਣ 'ਚ ਬਹੁਤ ਫਰਕ ਹੁੰਦਾ ਹੈ। ਜਿਹਦੇ ਸਿਰ ਤੇ ਪਈ ਹੋਵੇ ਨਾ, ਉਹਨੇ ਕਰਨਾ ਹੀ ਕਰਨਾ। ਉਹਨੂੰ ਪਤਾ ਮੈਂ ਆਪਣਾ ਵੀ ਕੰਮ ਮੁਕਾਣਾ, ਆਪਣਾ ਵੀ ਕੰਮ ਮੁਕਾਣਾ, ਮੈਂ ਆਪਣਾ ਵੀ ਕੰਮ ਮੁਕਾਣਾ। ਤੇ ਜਿੰਨੇ ਸਿਰਫ ਪੱਕੀ ਪਕਾਈ ਮਿਲਣੀ ਹੈ, ਠੀਕ ਹੈ, ਤੇ ਉਹਨੇ ਤੇ ਸਲਾਹਾਂ ਦੇਣੀਆਂ ਹੀ ਆ, ਤੁਸੀਂ ਅੱਜ ਨਾ ਕਰੋ, ਤੁਸੀਂ ਕੱਲ ਕਰ ਲਿਓ, ਤੁਸੀਂ ਕੱਲ ਨਾ ਕਰੋ, ਤੁਸੀਂ ਅੱਜ ਕਰ ਲਵੋ।
ਪੱਕੀ ਪਕਾਈ ਨਹੀਂ ਮਿਲਣੀ। ਮੈਂ ਦੱਸਦੀ ਆ,
ਤੁਹਾਨੂੰ ਪਤਾ ਮੈਨੂੰ ਕੀ ਕਹਿ ਰਹੀ ਸੀ, ਮਮਾ ਤੁਸੀਂ ਇਸ ਤਰ੍ਹਾਂ ਕਰੋ, ਪੰਜ ਵਜੇ ਵਾਸ਼ਿੰਗਸ ਕਰਨ ਜਾਣਾ ਕੱਪੜੇ। ਜੇ ਮੈਂ ਪੰਜ ਵਜੇ ਵਾਸ਼ਿੰਗਸ ਕਰਨ ਜਾਂਦੀ ਤੇ ਮੈਕਸਿਮਮ ਮੇਰੇ ਸੱਤ ਵੱਜ ਜਾਣੇ ਸੀ। ਤੇ ਤੁਹਾਨੂੰ ਪਤਾ ਇਹ ਦੋਨੋਂ ਬੇਟੀਆਂ ਮਤਲਬ ਐਂ ਬਿਲਕੁਲ ਸਲੀਪਿੰਗਸ ਹੋ ਰਹੀਆਂ ਸੀ, ਤੇ ਮੈਂ ਤਿੰਨ ਵਜੇ ਕੱਪੜੇ ਵਾਸ਼ਿੰਗਸ ਕਰਨ ਗਈ ਹਾਂ ਤੇ ਫਿਰ ਵੀ ਮੈਨੂੰ ਦੋ ਘੰਟੇ ਲੱਗੇ, ਮੈਂ ਪੰਜ ਵਜੇ ਨੀਚੇ ਆਈ।
ਪੰਜ ਵਜੇ ਆਏ ਨੇ।
ਆ ਕੇ ਫਿਰ ਮੈਂ ਆਪਣਾ ਜਿਹੜਾ ਮੇਰੀ ਵਿਚਾਰੀ ਸਭ ਤੋਂ ਵੱਡਾ ਨਸ਼ਾ ਹੈ ਜ਼ਿੰਦਗੀ ਦਾ, ਚਾਹ।
ਚਾਹ ਪੀਤੀ ਤੇ ਚਾਹ ਪੀਂਦੇ ਪੀਂਦੇ ਅਸੀਂ ਥੋੜਾ ਜਿਹਾ ਟੀਵੀ ਦੇਖਿਆ।
ਹਾਂ, ਫਿਰ ਮੈਂ ਚਾਹ ਪੀਤੀ। ਚਾਹ ਮੇਰੀ ਜ਼ਿੰਦਗੀ ਦਾ ਬਹੁਤ ਵੱਡੀ ਮੇਰੀ ਥਕਾਵਟ ਹੈ, ਜਿਹੜੀ ਕਿ ਉਹ ਮੇਰੀ ਲਾਈਫ ਨੂੰ ਇੱਕ ਵਧੀਆ ਸਟਾਈਲ ਦੇ ਵਿੱਚ ਲੈ ਕੇ ਆਂਦੀ ਹੈ।
ਚਾਹ ਪੀਂਦੇ ਪੀਂਦੇ ਦੇਖਿਆ ਟੀਵੀ ਰਿਕਸ਼ਾ।
ਤੇ ਚਾਹ ਦਾ ਤੁਹਾਨੂੰ ਪਤਾ ਮਜ਼ਾ ਉਦੋਂ ਹੀ ਆਉਂਦਾ ਹੈ ਕਿ ਜਦੋਂ ਬਿਲਕੁਲ ਬੰਦਾ ਬਿਲਕੁਲ ਡਾਊਨ ਫ੍ਰੀ, ਮਾਈਂਡ ਫ੍ਰੀ ਹੋਇਆ ਹੋਵੇ, ਤੇ ਫਿਰ ਚਾਹ ਦਾ ਸਵਾਦ ਜਿਹੜਾ ਕਿ ਫਿਰ ਆਉਂਦਾ। ਐ ਨਹੀਂ ਜਲਦਬਾਜ਼ੀ ਚ ਨਹੀਂ, ਇੱਧਰ ਕੰਮ ਪਿਆ ਹੋਵੇ, ਉੱਧਰ ਕੰਮ ਪਿਆ ਹੋਵੇ ਤੇ ਚਾਵਾਂ ਬਸ ਪੀਣ ਦੇ ਧਿਆਨ, ਉਹ ਚਾਹ ਵੱਲ ਇੰਨਾ ਧਿਆਨ ਨਹੀਂ ਜਾਂਦਾ ਜਿੰਨਾ ਕੰਮਾਂ ਵੱਲ ਧਿਆਨ ਲੱਗਾ ਹੁੰਦਾ।
ਤੇ ਬਾਅਦ ਵਿੱਚ ਹਲਕਾ ਫੁਲਕਾ ਟੀਵੀ ਦੇਖਿਆ ਤੇ ਟੀਵੀ ਦੇ ਵਿੱਚ ਫੋਰਮੈਨ ਆਪਣਾ ਦਿਖਾ ਰਹੀ ਸੀ ਕੁਛ, ਹਾਂ, ਗੇਮਸ ਵਗੈਰਾ ਦਿਖਾ ਰਹੀ।
ਟ੍ਰਿਗਰ ਇਨਸਾਨ, ਰੁਚਿਕਾ,
ਗੇਮਸ ਬਹੁਤ ਜ਼ਿਆਦਾ ਫੋਰਮੈਨ ਦੇਖਦੀ ਹੈ, ਥ੍ਰੀ ਡੀ ਵਾਲੀ ਗੇਮਸ।
ਉਹ ਸਕੁਇਡ ਗੇਮ ਥ੍ਰੀ।
ਤੇ ਮੈਂ ਫੋਰਮੈਨ ਕਹਿ ਰਹੀ ਸੀ, ਮੈਂ ਹਾਂ ਇਹ ਖੂਨ ਖਰਾਬੇ ਨਾ ਦੇਖਿਆ ਕਰ, ਇਹ ਦਿਮਾਗ ਤੇ ਗਲਤ ਅਸਰ ਪਾਉਂਦੇ ਨੇ। ਤੇ ਕਹਿੰਦੀ, ਮੰਮਾ, ਖੂਨ ਖਰਾਬੇ ਨਹੀਂ ਹੈ, ਉਹ ਇੱਕ ਟਾਸਕ ਕਰਦੇ ਨੇ। ਪਰ ਮੈਨੂੰ ਤਾਂ ਲੱਗਦਾ ਉਹ ਟਾਸਕ ਘੱਟ ਕਰਦੇ ਨੇ ਤੇ ਖੂਨ ਖਰਾਬੇ ਜ਼ਿਆਦਾ ਹੈ ਉਹਨਾਂ ਦੇ ਅੰਦਰ।
ਉਹ ਦੇਖਣ 'ਚ ਲੱਗਦਾ ਬੰਦਾ ਮਰ ਜਾਂਦਾ, ਪਰ ਮਰਿਆ ਨਹੀਂ ਹੁੰਦਾ।
ਹਾਂ, ਤੇ ਇਸ ਲਈ ਫਿਰ ਮੈਨੂੰ ਥੋੜਾ ਸਮਾਂ ਲੱਗਾ। ਫਿਰ ਮੈਂ ਸੋਚਿਆ ਵੀ ਆਪਣੇ ਪਰਿਵਾਰ ਫੇਸਬੁੱਕ ਫੈਮਿਲੀ ਨੂੰ ਮਿਲ ਲਵਾਂ ਤੇ ਆਪਣੀਆਂ ਬਹੁਤ ਸਾਰੀਆਂ ਗੱਲਾਂ ਉਹਨਾਂ ਨਾਲ ਸ਼ੇਅਰਸ ਕਰ ਲਵਾਂ। ਤੇ ਤੁਹਾਨੂੰ ਪਤਾ ਹੈ, ਮੈਨੂੰ ਇੱਕ ਮੈਸੇਂਜਰ ਤੇ ਇਨਸਾਨ ਕਹਿੰਦਾ ਹੈ, ਤੁਸੀਂ ਬਹੁਤ ਫੇਸਬੁੱਕ ਫੇਸਬੁੱਕ ਫੈਮਿਲੀ ਕਰਦੇ ਹੋ, ਫੈਮਿਲੀ ਫੂਮਲੀ ਤੁਹਾਡੀ ਕੋਈ ਨਹੀਂ ਹੈਗੀ, ਇੱਥੇ ਤੇ ਲੋਕ ਸਿਰਫ ਆਪਣੇ ਆਪ ਦਾ ਆਪਣੇ ਆਪ ਨੂੰ ਦੇਖਦੇ ਨੇ, ਤੇ ਤੁਸੀਂ ਕਿਉਂ ਫੇਸਬੁੱਕ ਫੈਮਿਲੀ ਕਹਿੰਦੇ ਨੇ? ਤੇ ਤੁਹਾਨੂੰ ਪਤਾ ਮੈਂ ਉਹਨਾਂ ਨੂੰ ਕੀ ਕਹਿੰਦੀ ਆ? ਮੈਂ ਉਹਨਾਂ ਨੂੰ ਕਹਿੰਦੀ ਆ ਕਿ ਫੇਸਬੁੱਕ ਫੈਮਿਲੀ ਮੈਂ ਆਪਣੇ ਮਨ ਤੋਂ ਨਹੀਂ ਕਹਿੰਦੀ, ਆਪਣੇ ਦਿਲੋਂ ਉਹਨਾਂ ਨੂੰ ਆਪਣਾ ਪਿਆਰ, ਸਪੋਰਟ, ਜਿੰਨਾ ਵੀ ਬੈਲੈਂਸ ਆਪਣਾ ਦਿਲੋਂ ਕਲੀਅਰ ਕਰਦੀ ਹਾਂ। ਜੇ ਕੋਈ ਮੰਨ ਕੇ ਚੱਲੇ ਤੇ ਬਹੁਤ ਕੁਛ ਹੈ, ਜੇ ਕੁਛ ਨਾ ਮੰਨ ਕੇ ਚੱਲੇ ਤੇ ਕੁਛ ਵੀ ਨਹੀਂ ਹੈ।
ਦੇ ਮੈਂ ਲੱਤਾਂ ਪੀੜ।
ਤੇ ਇਸ ਲਈ ਮੈਨੂੰ ਮੈਨੂੰ ਲੱਗਦਾ ਕਿ ਮੈਂ ਜਿੰਨਾ ਵੀ ਚੈਨਲ ਆਪਣਾ ਇੰਪਰੂਵ ਕੀਤਾ ਹੈ, ਜਿੰਨੇ ਵੀ ਆਪਣੀ ਬੈਲੈਂਸ ਲਿੱਤਾ ਜਾਂ ਆਪਣਾ ਸਪੋਰਟ ਲਿੱਤਾ, ਇਹਦੇ ਵਿੱਚ ਸਾਰਾ ਹੱਕ ਫੈਮਿਲੀ ਫੇਸਬੁੱਕ ਦਾ ਹੀ ਹੈ। ਜੇ ਮੇਰੀਆਂ ਉਹਨਾਂ ਨੂੰ ਗੱਲਾਂ ਪਸੰਦ ਨਾ ਆਉਂਦੀਆਂ ਜਾਂ ਮੇਰਾ ਮਤਲਬ ਦਿਲਚਸਪੀ ਪਸੰਦ ਨਾ ਆਉਂਦੀ ਜਾਂ ਮੇਰੇ ਕੁਝ ਫੋਟੋਗ੍ਰਾਫਸ ਨਾ ਪਸੰਦ ਆਉਂਦੇ, ਤੇ ਸ਼ਾਇਦ ਅੱਜ ਵੀ ਮੈਨੂੰ ਤੁਹਾਡਾ ਬੈਲੈਂਸ ਸਪੋਰਟਸ ਨਾ ਮਿਲਦੀ। ਤਾਂ ਇਸ ਲਈ ਮੈਂ ਮਨੋਂ ਦਿਲੋਂ ਤੁਹਾਨੂੰ ਆਪਣਾ ਸਮਝ ਕੇ ਪਰਿਵਾਰ ਫੇਸਬੁੱਕ ਫੈਮਿਲੀ ਦਾ ਹਮੇਸ਼ਾ ਰਿਸਪੈਕਟ ਕਰਦੀ ਹਾਂ, ਮੇਰੇ ਦਿਲ 'ਚ ਹੈ।
ਤੇ ਅੱਜ ਮੇਰਾ ਬਰਗਰ ਤੇ ਪੀਜ਼ਾ ਖਾਣ ਨੂੰ ਜੀ ਕਰਦਾ ਪਿਆ।
ਓਹੋ, ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ।
ਗੱਲ ਨਹੀਂ ਹੋਈ, ਮੈਂ ਦੱਸਿਆ ਅੱਜ ਮੈਂ ਅੱਜ ਦਾ ਦੱਸਿਆ ਕਿ ਮੇਰਾ ਅੱਜ ਦਾ ਕੀ ਦਿਲ ਕਰਦਾ ਪਿਆ ਖਾਣ ਨੂੰ,
ਹਾਂ, ਤੁਹਾਨੂੰ ਪਤਾ ਹੈ ਮੈਂ ਇਹਨੂੰ ਡੋਸਾ ਖਵਾਉਣ ਲੈ ਕੇ ਗਈ ਸੀ।
ਤੇ ਅੱਜ ਫੇਰ ਜੀ ਕਰਦਾ ਪਿਆ ਖਾਣ ਨੂੰ।
ਇਹ ਇਹ ਜਿਹੜਾ ਦਿਲ ਹੈ ਨਾ, ਜਿੱਦਣ ਤੁਸੀਂ ਕਮਾਉਣ ਲੱਗੋਗੇ ਨਾ, ਉਸ ਦਿਨ ਤੁਸੀਂ ਆਪਣੀ ਐਸ਼ ਪ੍ਰਸਤੀ ਕਰਨਾ।
ਹੂੰ
ਹਜੇ
ਤਦ ਤੱਕ ਤਿੰਨ ਸੌ ਹੋ ਜਾਣਾ ਡੋਸਾ। ਹੋਰ ਕੀ।
ਹਜੇ ਮਾਮ ਪਾਪ ਦੇ ਸਿਰ ਤੇ ਬੈਠੇ ਹੋ, ਮਾਮ ਪਾਪ ਦੇ ਸਿਰ ਤੇ ਐਨੀ ਐਸ਼ ਅੱਛੀ ਨਹੀਂ ਹੁੰਦੀ।
ਜੇ ਮੈਂ ਟੀਵੀ ਔਨ ਕਰ।
ਸਤਿਗੁਰੂ ਮਾਈ ਦਾ ਸ਼ੁਕਰ ਕਰੋ, ਦਿਨ ਤਿੰਨ ਟਾਈਮ ਦੀ ਰੋਟੀ ਵਧੀਆ ਮਿਲ ਰਹੀ ਹੈ, ਇਹੀ ਬਹੁਤ ਹੈ। ਪੀਜ਼ੇ ਬਰਗਰਾਂ ਦੇ ਵੀ ਪੀਜ਼ੇ ਬਰਗਰਾਂ 'ਚ ਕੁਛ ਨਹੀਂ ਰੱਖਿਆ ਹੋਇਆ, ਪਰ ਇੱਕ ਇੰਟਰਸਟ ਹੋ ਗਿਆ ਬੱਚਿਆਂ ਦਾ ਕਿ ਪੀਜ਼ੇ ਬਰਗਰ ਚਾਹੀਦੇ ਨੇ ਤੇ ਰੋਟੀ ਸਾਨੂੰ ਨਹੀਂ ਚਾਹੀਦੀ।
ਅਸੀਂ ਦੋ ਟਾਈਮ ਖਾਂਦੇ ਆ। ਹਾਂਜੀ,
ਤੇ ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਹਰ ਇੱਕ ਚੈਨਲ ਨਾਲ ਜੁੜਦੀ ਰਵਾਂਗੀ। ਫੋਟੋਸ ਨੂੰ ਤੁਸੀਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਾਰਿਆਂ ਨੇ ਕਿਹਾ ਹੈ ਕੀ ਗੱਲ ਹੋ ਗਈ ਹੈ, ਕੀ ਗੱਲ ਹੋ ਗਈ ਹੈ, ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ, ਮੈਂ ਬਿਲਕੁਲ ਓਕੇ ਹਾਂ, ਬਿਲਕੁਲ ਪਰੇਸ਼ਾਨ ਨਹੀਂ ਹਾਂ।
ਕੋਈ ਗੱਲ ਨਹੀਂ ਸੀ। ਪਾਣੀ ਪੀਣਾ?
ਬਸ ਕਈ ਵਾਰ ਚਿਹਰਾ ਜਿਹੜਾ ਵਾ ਬਹੁਤ ਜ਼ਿਆਦਾ ਉਦਾਸ ਹੋ ਜਾਂਦਾ ਹੈ, ਮਨ ਕਦੀ ਵਾਰ ਉਦਾਸ ਹੋ ਜਾਂਦਾ ਹੈ, ਉਹ ਵੀ ਕਿਤੇ ਮਹੀਨੇ 'ਚ ਇੱਕ ਵਾਰ, ਨਹੀਂ ਤਾਂ ਰੋਜ਼ ਰੋਜ਼ ਡੇਲੀ ਡੇਲੀ ਕੁਛ ਇਸ ਤਰ੍ਹਾਂ ਦੀ ਗੱਲ ਨਹੀਂ ਗੀ।
ਗੁੱਗੂ ਪੀਣੀ
ਬਾਕੀ ਰਾਮ ਜੀ ਦੀ, ਸਤਿਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ, ਬਹੁਤ ਆਸ਼ੀਰਵਾਦ ਹੈ, ਤੇ ਉਹਨਾਂ ਦਾ ਆਸ਼ੀਰਵਾਦ, ਪਿਆਰ, ਕਿਰਪਾ ਬਣਿਆ ਰਵੇ।
ਹੂੰ ਪੀਣੇ ਆ। ਮੰਮਾ, ਮੇਰਾ ਵੱਡਾ ਹੋ ਗਿਆ ਡੋਲਾ।
ਬਾਕੀ ਮੇਰੇ ਫੇਸਬੁੱਕ ਫੈਮਿਲੀ ਪਰਿਵਾਰ, ਤੁਸੀਂ ਆਪਣੇ ਆਪਣੇ ਘਰ ਠੀਕ ਠਾਕ ਰਹੋ, ਤੰਦਰੁਸਤ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਓ
ਮੇਰੇ ਯੂਟਿਊਬ ਚੈਨਲ ਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ। ਮੇਰੇ ਯੂਟਿਊਬ ਚੈਨਲ ਵੀ ਸੇਮ ਮੋਨਿਕਾ ਧਵਨ ਨਾਮ ਤੇ ਹੀ ਹੈ, ਤੇ ਹੋ ਸਕੇ ਤੇ ਉਹਦੀ ਵੀ ਬੈਲੈਂਸ ਐਂਡ ਸਪੋਰਟ ਦੋਨੋਂ ਹੀ ਕਰੋ। So take care, bye bye.
Bye bye.